ਲੈ ਜਾਓ 5-500 ਚ, 5-500 ਚ, 5-500 ਚ, 15-1500 ਵਾਲੇ ਸੂਟ ਕਰਦੇ 5-500 ਚ। Uncle Om Moga Road Baghapurana ਆ ਜਾਓ। ਬਹੁਤ ਵੱਡੀ ਸੇਲ ਲਾਤੀ, ਰਾਇਲ ਸੂਟਾਂ ਦੇ ਰੇਟਾਂ 'ਚ ਵੀ ਵੱਡਾ ਫਾਇਦਾ ਕਰਤਾ। ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, 4 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਮਤਲਬ 18 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ। ਬੁਲਬੁਲ ਦੇ ਬੱਚੇ ਸੋਹਣੇ ਸੋਹਣੇ ਸੂਟ, ਜਿਹੜਾ 10,000 ਦਾ ਸੂਟ ਬਾਜ਼ਾਰ 'ਚ ਅਸੀਂ ਦੇ ਦੇਣਾ 3000 3500 'ਚ, ਜਿਹੜਾ 5000 ਦਾ ਸੂਟ ਅਸੀਂ ਦੇ ਦੇਣਾ 1500 2000 'ਚ, ਜਿਹੜਾ 1000 ਰੁਪਏ ਦਾ ਸੂਟ ਅਸੀਂ ਦੇ ਦੇਣਾ 3 350 400 ਦੇ ਵਿੱਚ। ਫੋਟੋਆਂ ਵਾਲੇ, ਮਾਡਲਾਂ ਵਾਲੇ, ਬੁਟੀਕਾਂ ਵਾਲੇ ਪੀਸਾਂ ਦੇ ਰਿਕਾਰਡ ਤੋੜ ਦਿਆਂਗੇ ਜੀ। 750 ਦਾ ਸੂਟ ਕਰਤਾ।
ਜੀ ਮੈਂ ਕਹਿੰਦਾ ਰਾਇਲ ਕਲਾਸ ਬਰਬਰੀ ਸੂਟਾਂ ਤੇ ਵੀ ਲੱਗੀ ਵੱਡੀ ਧੜੱਲੇਦਾਰ ਸੇਲ। ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਰੀਸੇਲਰ ਹੋ, ਚਾਹੇ ਦੁਕਾਨਦਾਰ, ਆ ਜਾਓ। 100 ਰੁਪਏ ਤੋਂ ਲੈ ਕੇ 5000 ਤੱਕ ਦੇ ਸੂਟਾਂ ਦਾ ਵੱਡਾ ਮੇਲਾ ਲੱਗ ਗਿਆ। ਓਏ ਦਾਜਵਰੀ ਦਾ ਕੱਪੜਾ ਇੰਨਾ ਸਸਤਾ ਕਿਤੋਂ ਨਹੀਂ ਮਿਲਣਾ। ਤੁਸੀਂ ਚੈੱਕ ਕਰੋ ਦੁਪੱਟੇ, ਏ ਕਲਾਸ ਲਗਜ਼ਰੀ ਚੀਜ਼ਾਂ ਆ ਵਾਈਟ ਦੇ ਵਿੱਚ। ਤੁਸੀਂ ਭਾਜੀ ਇਹ ਗਲੇ ਚੈੱਕ ਕਰਾਓ, ਆਹ ਚੈੱਕ ਕਰੋ।
ਰੇਟ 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 ਸੁਣ ਲਓ, ਰੇਟ ਰੇਟ ਸੁਣ ਲਓ ਜੀ। 3500-3500 ਰੁਪਈਆ ਬਾਜ਼ਾਰ ਦਾ ਰੇਟ 3500-3500 ਦਾ, ਸਾਡੇ ਕੋਲ ਲੈ ਜਾਓ 1500-1500 ਚ, 1600-1600 ਚ, ਮਤਲਬ 1000, 2000, 2200, 2500 ਰੁਪਈਆ ਬਾਜ਼ਾਰ ਨਾਲੋਂ ਸਸਤੇ ਸੂਟ ਕਰਤੇ। ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਆ ਚੁੱਕੇ ਆ, ਕਢਾਈਆਂ ਕਿੰਨੀਆਂ ਸੋਹਣੀਆਂ ਆ ਗਈਆਂ। ਟੌਪ ਦੇ 15 15 16 16 ਸੂਟ ਦੇ ਦੇਣੇ ਆ, ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੈਂਦੇ ਹੋ ਕੋਈ 3000 ਦਾ, ਕੋਈ 3200 ਦਾ, ਕੋਈ 3500 ਦਾ। ਆਹ ਸੂਟ ਚੈੱਕ ਕਰ ਲਓ, ਸਿਰਫ 1850 ਰੁਪਏ ਦੇ ਵਿੱਚ ਦੇ ਦਾਂਗੇ। ਚੈਲੰਜ ਕਰਦੇ ਆ ਜੇ ਕੋਈ ਤੁਹਾਨੂੰ ਹੋਰ ਕੋਈ ਇਸ ਭਾਅ ਦੇ ਸੂਟ ਦੇ ਦੇਵੇ। ਗਲਾ ਦੇਖੋ ਕਿੰਨਾ ਰਾਇਲ ਲਗਜ਼ਰੀ ਹੈਗਾ, ਅਲਟੀਮੇਟ ਡਿਜ਼ਾਈਨ ਕਰਤੇ ਬਾਹਾਂ ਦੇ ਉੱਤੇ। ਆਹ ਘੇਰਾ ਚੈੱਕ ਕਰ ਲਓ, ਦੁਪੱਟਾ ਵੀ ਬੜਾ ਸੋਹਣਾ, ਚਾਰੇ ਹੀ ਪਾਸੇ ਕੰਮ ਕੀਤਾ ਹੋਇਆ। ਇਦਾਂ ਦੇ ਸੂਟ ਵੀ ਤੁਹਾਨੂੰ ਕੌਡੀਆਂ ਦੇ ਭਾਅ ਦੇ ਦੇਣੇ ਆ। 2500 ਰੁਪਏ ਦਾ ਸੂਟ ਕਰਤਾ, ਸਿਰਫ 2500 ਰੁਪਏ ਦਾ ਸੂਟ। ਆਹ ਦੇਖੋ ਮੋਰਨੀਆਂ ਮੂਰਨੀਆਂ ਬੂਟੀਆਂ, ਫੁੱਲ ਬੂਟੇ ਕੱਢੇ ਆ, ਮਾਡਲ ਵਾਲਾ ਪੀਸ ਆ, ਬਾਜੂ ਦੇ ਉੱਤੇ ਵੀ ਵਰਕ, ਦੁਪੱਟੇ ਦੇ ਉੱਤੇ ਵੀ ਵਰਕ। ਰੇਟ ਕਿੰਨਾ? ਸਿਰਫ 2750 ਰੁਪਏ। 2750 ਰੁਪਏ ਦਾ ਸੂਟ ਅਸੀਂ ਤੁਹਾਨੂੰ ਇਹ ਦੇ ਦੇਣਾ ਹੈਗਾ।
ਦੇਖੋ ਜੀ, ਪਾਰਟੀਆਂ, ਵਿਆਹਾਂ, ਸ਼ਾਦੀਆਂ, ਚਾਹੇ ਤੁਹਾਡੇ ਮਹੀਨੇ ਦਸੰਬਰ 'ਚ, ਨਵੰਬਰ 'ਚ, ਜਨਵਰੀ 'ਚ, ਫਰਵਰੀ 'ਚ, ਅੱਜ ਹੀ ਆ ਕੇ ਕੱਪੜਾ ਲੈ ਜਾਓ, ਵੱਡੇ ਫਾਇਦੇ ਕਰਾ ਲਓ। ਅੱਧ ਰੇਟ ਕਰਤਾ, ਅੱਧ ਰੇਟ। 5-5 ਹਜ਼ਾਰ ਵਾਲੇ ਸੂਟ 25-2500 ਤੇ ਦੇਤੇ, 10-10 ਹਜ਼ਾਰ ਵਾਲੇ ਸੂਟ 5-5 ਹਜ਼ਾਰ 'ਚ ਕਰਤੇ, 20-20 ਹਜ਼ਾਰ ਵਾਲੇ ਸੂਟ 10,000 'ਚ ਕਰਤੇ।
ਦੇਖੋ ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਦਾਜ ਦਾ ਕੱਪੜਾ 50,000 ਰੁਪਏ ਲੈਣਾ, ਇੱਥੇ ਤੁਹਾਨੂੰ ਅਸੀਂ 20,000 ਦੇ ਕੇ ਭੇਜਣਾ। ਜਿਹੜਾ ਤੁਸੀਂ 1 ਲੱਖ ਰੁਪਏ ਦਾ ਕੱਪੜਾ ਲੈਣਾ, ਇੱਥੇ 40-50 ਹਜ਼ਾਰ ਦੇ ਕੇ ਭੇਜਣਾ।
ਚਾਹੇ ਨੈਚੁਰਲ ਕਰੇਪ ਦੇ ਸੂਟ ਹੈ, ਚਾਹੇ ਔਰਗੈਂਜਾ, ਚਾਹੇ ਸ਼ਿਮਰ ਹੈ, ਚਾਹੇ ਜਾਰਜਟ ਆ, ਜ਼ਬਰਦਸਤ ਵੈਰਾਈਟੀ ਹੈਂਡ ਵਰਕ ਨਾਲ ਆ ਕੇ ਚੈੱਕ ਕਰਕੇ ਦੇਖੋ ਤੁਸੀਂ। ਲਖਨਊ ਦੇ, ਬਰੇਲੀ ਦੇ, ਕਲਕੱਤੇ ਦੇ ਟੌਪ ਕਲਾਸ ਦੇ ਕਢਾਈਆਂ ਕੱਢੀਆਂ, ਡਿਜ਼ਾਈਨਰ, ਫਰੰਟ ਬੈਕ ਸਾਰਾ ਕੁਝ ਰੈਡੀ। ਚੈਲੰਜ ਕਰਕੇ ਕਹਿੰਦੇ, ਕਿਸੇ ਨੇ ਇਦਾਂ ਦੀ ਵੈਰਾਈਟੀ ਤੁਹਾਨੂੰ ਨਹੀਂ ਦੇਣੀ। ਛੇਤੀ ਛੇਤੀ Uncle Om Moga Road Baghapurana ਆ ਜਾਓ, ਜਿੱਥੇ ਚੈਲੰਜ ਵਾਲੇ ਰੇਟ ਆ ਜੀ, ਚੈਲੰਜ ਵਾਲੇ।
ਦੇਖੋ ਜੀ, ਸੂਟਾਂ ਦਾ ਵੱਡੇ ਫਾਇਦੇ ਕਰਦੇ, ਸੂਟਾਂ ਨਾਲ ਨਾਲ ਤੁਸੀਂ ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ ਲੈਣੇ, ਉਹਦੇ 'ਚ ਫਾਇਦੇ ਕਰਾਂਗੇ ਸਿਰਫ 3500 ਰੁਪਏ 'ਚ। ਬਾਜ਼ਾਰ ਦਾ ਰੇਟ 6500, ਸਾਡੇ ਕੋਲੋਂ 3500 ਰੁਪਏ ਦੇ ਵਿੱਚ ਲੈ ਜਾਓ। ਆਹ ਦੇਖੋ ਕਲਰ ਚੈੱਕ ਕਰੋ, ਲੌਂਗ ਦੇ ਵਿੱਚ ਤੁਸੀਂ ਲੈਣਾ ਹੈਗਾ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ 4500 ਰੁਪਏ ਦੇ ਵਿੱਚ। Uncle Om ਵੱਡਾ ਬ੍ਰਾਂਡ ਸੂਟਾਂ ਦਾ, ਸਿਰਫ 3250 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਆਹ ਦੇ ਦੇਣਾ ਹੈਗਾ। ਸਾਡੇ ਕੋਲ 1500 1600 ਰੁਪਏ ਤੋਂ ਵੈਸੇ ਰੈਡੀਮੇਡ ਡਰੈਸ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਹੀ ਰੇਂਜ ਤੁਸੀਂ ਜਿੱਦਾਂ ਹੀ ਲੈਣੀ ਲੈ ਕੇ ਜਾ ਸਕਦੇ ਆ।
ਚਾਹੇ ਪਾਕਿਸਤਾਨੀ ਸੂਟ ਲੈਣਾ, ਉਹਦੇ ਵਿੱਚ ਵੀ ਬਹੁਤ ਵੈਰਾਈਟੀ ਹੈ। 3000 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ। ਤੁਸੀਂ ਚੈੱਕ ਕਰੋ ਜੀ, ਪਿਓਰ ਮਸਲੀਨ ਦਾ ਸੂਟ ਹੈ, ਪਾਰਟੀ ਵੇਅਰ ਸੂਟ ਹੈ, ਡਿਜ਼ਾਈਨਰ ਪੀਸ ਹੈ, ਰੈਡੀਮੇਡ ਸਟਿਚ ਕੀਤਾ ਹੋਇਆ। ਸਾਡੇ ਕੋਲ 500 ਰੁਪਏ ਤੋਂ ਰੈਡੀਮੇਡ ਸੂਟ ਸ਼ੁਰੂ ਹੋ ਜਾਂਦੇ ਆ। ਡਿਜ਼ਾਈਨਿੰਗ ਤੁਸੀਂ ਨੈਚੁਰਲ ਕਰੇਪ 'ਚ ਲੈਣੀ ਹੈ, ਸ਼ਿਮਰ 'ਚ ਲੈਣੀ, ਔਰਗੈਂਜੇ 'ਚ ਲੈਣੀ, ਪ੍ਰੋਪਰ ਵੈਰਾਈਟੀ। ਤੁਸੀਂ ਚੈੱਕ ਕਰੋ, ਰੈੱਡ ਲਹਿੰਗੇ ਚੈੱਕ ਕਰ ਲਓ, 5000 ਤੋਂ ਲੈ ਕੇ 5 ਲੱਖ ਤੱਕ ਦਾ ਰੈੱਡ ਲਹਿੰਗਾ ਤੁਹਾਨੂੰ ਇੱਥੇ ਮਿਲ ਜਾਣਾ। ਤੁਹਾਨੂੰ ਅੰਬਾਲਾ, ਦਿੱਲੀ, ਮੋਹਾਲੀ ਕਿਤੇ ਜਾਣ ਦੀ ਲੋੜ ਨਹੀਂ, ਸਿਰਫ Baghapurana Uncle Om ਤੇ ਆ ਜਾਓ ਜਿੱਥੇ।
ਦੇਖੋ ਦੇਖੋ ਜੀ, ਲਹਿੰਗਿਆਂ ਦੇ ਨਾਲ ਨਾਲ ਤੁਹਾਨੂੰ ਅਸੀਂ ਵਨ ਪੀਸ ਡਰੈਸਾਂ ਦੇਵਾਂਗੇ, ਬਾਰਬੀਕਿਊ ਡਰੈਸ ਦੇ ਦਿਆਂਗੇ, ਮਤਲਬ ਸੋਹਣੇ ਲੱਗਣਗੇ। ਆ ਦੇਖੋ ਨਾ, ਨਾਲ ਤੁਸੀਂ ਜਿਊਲਰੀ ਵੀ ਲੈ ਕੇ ਜਾ ਸਕਦੇ ਹੋ ਲਹਿੰਗਿਆਂ ਨਾਲ, ਇਹ ਵੀ ਸਾਡੇ ਕੋਲ ਬਹੁਤ ਸੋਹਣੀ ਆਪਸ਼ਨ ਆ। ਹਰ ਤਰ੍ਹਾਂ ਦੇ ਵੱਡੇ ਵੱਡੇ ਡਿਜ਼ਾਈਨ, ਸੋਹਣੇ ਸੂਟ, ਸੋਹਣੇ ਸ਼ਰਾਰੇ ਗਰਾਰੇ ਤੁਹਾਨੂੰ ਮਿਲ ਜਾਣੇ ਆ। ਛੇਤੀ ਆ ਜਾਓ Uncle Om, Moga road, Baghapurana, ਜਿੱਥੇ ਵੱਡੇ ਫਾਇਦੇ ਹੋਣੇ ਆ। ਐਤਵਾਰ ਤੋਂ ਸਟਾਰਟ ਆ, ਐਤਵਾਰ ਵਾਲੇ ਦਿਨ ਤਾਂ ਤੁਹਾਡੇ ਬਹੁਤ ਸਾਰੇ ਫਾਇਦੇ ਹੋਣੇ। ਬਾਰ-ਬਾਰ ਕਹਿ ਰਿਹਾ, 15 ਜੂਨ ਐਤਵਾਰ ਨੂੰ ਆ ਜਾਓ। ਐਤਵਾਰ ਤੋਂ ਲੈ ਕੇ ਬੁੱਧਵਾਰ ਤੱਕ 18 ਜੂਨ ਤੱਕ ਬਹੁਤ ਵੱਡੇ ਰਿਕਾਰਡ ਟੁੱਟ ਜਾਣੇ ਆ ਸੂਟਾਂ ਦੇ ਰੇਟਾਂ ਦੇ। ਛੇਤੀ ਆ ਜਾਓ, ਬਹੁਤ ਫਾਇਦੇ ਹੋਣਗੇ।